ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਤਾਂ ਆਹ ਚੰਗੀਆਂ ਬਣਤਰਾਂ ਵਾਲੀ, ਚੰਗੀ ਬਲੱਡ ਲਾਈਨ ਦੀ ਮਾਰਵਾੜੀ ਵਛੇਰੀ ਦਿਖਾਉਣੀ ਆ ਸੇਲ ਵਾਲੀ, ਤੇ ਇੱਕ ਇਸੇ ਵਛੇਰੀ ਦੀ ਜਿਹੜੀ ਮਾਂ ਗੀ ਘੋੜੀ, ਉਹ ਵੀ ਬਾਈ ਵਰਗਿਆਂ ਨੇ ਸੇਲ ਕਰਨੀ ਆ, ਉਹ ਵੀ ਅੱਗੇ ਤੁਹਾਨੂੰ ਆਪਾਂ ਦਿਖਾਵਾਂਗੇ। ਦੋਨੇ ਨਗ ਇੱਕੇ ਬੰਦੇ ਕੋਲੇ ਵਿਕਾਊ ਆ। ਸੋ ਪਹਿਲਾਂ ਵਛੇਰੀ ਦੀ ਡਿਟੇਲ ਆਪਾਂ ਤੁਹਾਨੂੰ ਕਨਫਰਮ ਕਰਦੇ ਹਾਂ। ਇਹ ਵਛੇਰੀ ਦੋਸਤੋ ਬਾਦਲ ਸਟੱਡ ਫਾਰਮ ਵਾਲੇ ਰਾਜਹੰਸ ਘੋੜੇ ਦੀ ਬੱਚੀ ਆ, ਤੇ ਇਹਦੀ ਬਰੀਕੀਆਂ ਤੁਸੀਂ ਦੇਖੋ। ਇਹਦੀ ਗਰਦਨ ਸਰਾਹੀ ਵਰਗੀ ਆ, ਧੌਣ ਆ ਜਿਹੜੀ ਇਹਦੀ, ਕੰਨ ਬਹੁਤ ਜ਼ਿਆਦਾ ਛੋਟਾ ਪਤਲਾ ਤੇ ਸ਼ਕੀਨ ਕੁੰਡੀ ਵਾਲਾ ਗਾ। ਲੈਂਥ ਬਹੁਤ ਜ਼ਿਆਦਾ ਆ ਬੱਚੀ ਦੀ, ਲੈਂਥ ਬੜੀ ਆ, ਜਿਹੜੀ ਸਭ ਤੋਂ ਵੱਡੀ ਗੱਲਬਾਤ ਪਲੱਸ ਪੁਆਇੰਟ ਆ ਇਹਦਾ। ਬਾਕੀ ਮਾਰਕਿੰਗ ਬੜੀ ਸੋਹਣੀ ਆ, ਪਿਛਲੇ ਦੋ ਪੈਰ ਬਰਾਬਰ ਦੇ ਇੱਕੋ ਜਿਹੇ ਚਿੱਟੇ ਆ, ਮੱਥੇ ਤੇ ਇਹਦੇ ਫੁੱਲ ਆ। ਉਨੱਤੀ ਮਹੀਨੇ ਵਛੇਰੀ ਦੀ ਉਮਰ ਹੋਈ ਆ, ਕੱਦ ਇਕਾਹਠ ਇੰਚ ਕਰ ਗਈ, ਪ੍ਰੋਪਰ ਹਾਈਟ ਇਹਦੀ ਦੋਸਤੋ ਇਕਾਹਠ ਇੰਚ ਆ। ਤੇ ਬਾਈ ਵਰਗੇ ਕਹਿੰਦੇ ਆਪਣੀ ਡੀਐਨਏ ਤੱਕ ਦੀ ਫੁੱਲ ਜ਼ਿੰਮੇਵਾਰੀ ਆ। ਕਿਸੇ ਭਰਾ ਨੇ ਤਸੱਲੀ ਕਰਨੀ ਹੋਈ ਵੀ ਵਾਕਈ ਇਹ ਰਾਜਹੰਸ ਦੀ ਆ, ਤਾਂ ਜਿਵੇਂ ਮਰਜ਼ੀ ਤੁਸੀਂ ਤਸੱਲੀ ਕਰਾ ਸਕਦੇ ਹੋ ਡੀਐਨਏ ਦੇ ਨਾਲ। ਬੱਚੀ ਸੋਹਣੀ ਬਹੁਤ ਜ਼ਿਆਦੇ ਆ। ਕਿਸੇ ਭਰਾ ਨੂੰ ਐ ਹੁੰਦਾ ਵੀ ਆਪਾਂ ਨਵੇਂ ਹਾਣ ਦੀ ਜਿਹੜੀ ਵਛੇਰੀ ਘੋੜੀ ਬਣ ਕੇ ਤਿਆਰ ਹੋ ਕੇ ਖੜੀ ਹੋਵੇ, ਉਹੋ ਜਿਹੀ ਬੱਚੀ ਲੈਣੀ ਆ, ਵੀ ਆਪਦੀ ਮਰਜ਼ੀ ਦੇ ਘੋੜੇ ਤੋਂ ਮੇਟ ਕਰਾ ਕੇ ਸੋਹਣਾ ਬੱਚਾ ਲੈਣਾ, ਤਾਂ ਗੌਰ ਕਰ ਲਿਓ। ਤੇ ਬੱਚੀ ਬਰੀਕੀਆਂ ਦੇ ਵਿੱਚ ਬੜੀ ਆ। ਮੁੱਲ ਆ ਜਿਹੜਾ ਇਹਦਾ, ਬਾਈ ਵਰਗੇ ਕਹਿੰਦੇ ਵੀਡੀਓ ਦੇ ਵਿੱਚ ਦੱਸ ਦਿਓ ਵੀ ਪੰਜ ਲੱਖ ਸੱਠ ਹਜ਼ਾਰ ਰੁਪਈਆ ਰੱਖਿਆ, ਉਹਦੇ ਵਿੱਚੋਂ ਮੌਕੇ ਤੇ ਮਾੜਾ ਮੋਟਾ ਮਾਣ ਤਾਣਾ ਜਿਹੜਾ ਕਰ ਦੇਣਗੇ ਭਰਾ। ਸੋ ਬੱਚੀ ਚੰਗੀ ਬਹੁਤ ਜ਼ਿਆਦੇ ਆ, ਲਾਈਨ ਬੜੀ ਚੰਗੀ ਆ। ਸੋ ਇਹਦੀ ਆਪਾਂ ਮਾਂ ਦਿਖਾਉਣ ਲੱਗਿਆ ਤੁਹਾਨੂੰ। ਆਹ ਘੋੜੀ ਆ ਜਿਹੜੀ, ਇਹ ਅਲੀਸ਼ਾਨ ਬਲੱਡ ਲਾਈਨ ਦੀ ਆ, ਨਾਗ ਤੂਫਾਨ ਘੋੜੇ ਦੀ ਬੱਚੀ ਆ ਇਹ, ਜਿਹੜਾ ਕਿ ਆਪ ਪ੍ਰਿੰਸ ਘੋੜੇ ਦਾ ਬੱਚਾ ਗਾ। ਸੋ ਅਲੀਸ਼ਾਨ ਬਲੱਡ ਲਾਈਨ ਦੀ ਬਹੁਤ ਜ਼ਿਆਦਾ ਚੰਗੀ ਘੋੜੀ ਆ। ਇਸ ਘੋੜੀ ਨੇ ਰਿਜ਼ਲਟਾਂ ਦੇ ਤੌਰ ਤੇ ਆਪਦੇ ਆਪ ਨੂੰ ਪ੍ਰੂਵ ਕਰਕੇ ਦਿਖਾਇਆ। ਸਾਢੇ ਕੁ ਅੱਠ ਸਾਲ ਤਕਰੀਬਨ ਇਹਦੀ ਉਮਰ ਆ ਤੇ ਮੱਥੇ ਤੇ ਪ੍ਰੋਪਰ ਬਲੇਜ ਆ, ਕੰਨ ਬਹੁਤ ਜ਼ਿਆਦਾ ਛੋਟਾ, ਸ਼ਕੀਨ ਤੇ ਕੁੰਡੀ ਵਾਲਾ। ਇਹਦੇ ਵੀ ਪਿਛਲੇ ਦੋ ਪੈਰ ਚਿੱਟੇ ਆ, ਰੰਗ ਆ ਜਿਹੜਾ ਇਹਦਾ ਕਮੈਤ ਆ। ਸੋ ਇਸ ਘੋੜੀ ਨੇ ਪਹਿਲਾਂ ਵੀ ਪੰਜ ਬੱਚੇ ਬਾਦਲਾਂ ਵਾਲੇ ਰਾਜਹੰਸ ਘੋੜੇ ਤੋਂ ਹੀ ਦਿੱਤੇ ਆ। ਛੇਵੀਂ ਆ ਵਛੇਰੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਹੁਣ ਮੌਕੇ ਤੇ ਇਹ ਘੋੜੀ ਮੇਟ ਕਰਾਈ ਵੀ ਆ ਗਈ ਦੋਸਤੋ ਦਾਨੇ ਦੇ ਘੋੜੇ ਦੇ ਬੱਚੇ ਤੋਂ, ਉੱਡਣੇ ਬਾਜ ਤੋਂ। ਆਹ ਸਾਈਡ ਤੇ ਆਪਾਂ ਘੋੜੇ ਦੀ ਉੱਡਣੇ ਬਾਜ ਦੀ ਫੋਟੋ ਲਾਤੀ, ਜਿਹਤੋਂ ਇਹ ਪੰਦਰਾਂ ਕੁ ਦਿਨ ਪਹਿਲਾਂ ਮੇਟ ਹੋਈ ਆ। ਇਹਦਾ ਜਿਹੜਾ ਮੁੱਲ ਆ ਬਾਈ ਵਰਗੇ ਦੋ ਲੱਖ ਸੱਠ ਹਜ਼ਾਰ ਰੁਪਈਆ ਕਰਦੇ। ਸੋ ਦੋਨਾਂ ਦੇ ਆਪਾਂ ਤੁਹਾਨੂੰ ਰੇਟ ਵੀ ਦੱਸਤੇ, ਦੋਨੇ ਚੰਗੀਆਂ ਨੇ। ਸ਼ਾਹਕੋਟ ਏਰੀਏ ਦੇ ਵਿੱਚ ਨੰਗਲ ਅੰਬੀਆਂ ਪਿੰਡ ਪੈਂਦਾ ਗਾ। ਬਾਈ ਰਾਜੇ ਦਾ ਆਪਾਂ ਸਕਰੀਨ ਦੇ ਉੱਤੇ ਕੰਟੈਕਟ ਨੰਬਰ ਦੇਤਾ ਪਚੱਤਰ ਜ਼ੀਰੋ ਉਨਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਸੱਤ।
ਇਸ ਨੰਬਰ ਤੇ ਕਾਲ ਕਰ ਲਿਓ। ਦੋਨੇ ਤੁਹਾਨੂੰ ਬਣਿਆ ਤਣਿਆ ਸੈੱਟ ਵੀ ਮਿਲ ਜੂਗਾ, ਘੋੜੀ ਤੇ ਵਛੇਰੀ ਕੱਲੀ ਕੱਲੀ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਪਰ ਦੋਨੇ ਹੈ ਬਹੁਤ ਜ਼ਿਆਦਾ ਚੰਗੀਆਂ। ਘੋੜੀ ਦਾ ਰਿਜ਼ਲਟ ਵੀ ਤੁਸੀਂ ਦੇਖ ਲਿਆ ਤੇ ਬਾਕੀ ਬੱਚੀ ਤਾਂ ਪੂਰੇ ਕੰਮ ਦੀ ਹੈ ਹੀ, ਸੋ ਹੁਣ ਮਿਲਾਉਣ ਦੇ ਬਿਲਕੁਲ ਕਾਬਲ ਆ। ਤੇ ਕਿਸੇ ਭਰਾ ਨੇ ਬਸ਼ੇਰੀ ਲੈਣੀ ਆ ਤਾਂ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਲਿਓ। ਜੇ ਕਿਸੇ ਨੂੰ ਘੋੜੀ ਪਸੰਦ ਆਉਂਦੀ ਆ ਤਾਂ ਘੋੜੀ ਵੀ ਬਹੁਤ ਜ਼ਿਆਦਾ ਚੰਗੀ ਆ। ਪਿਛਲੇ ਬੱਚਿਆਂ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਬਾਈ ਰਾਜੇ ਤੋਂ ਤੁਸੀਂ ਮੰਗਵਾ ਸਕਦੇ ਹੋ। ਕਨਫਰਮੇਸ਼ਨਾਂ ਬਣਤਰਾਂ ਦੋਨੇ ਮਾਵਾਂ ਧੀਆਂ ਦੀਆਂ ਬਹੁਤ ਜ਼ਿਆਦਾ ਚੰਗੀਆਂ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸ਼ਾਹਕੋਟ ਦੇ ਨੇੜੇ ਨੰਗਲ ਅੰਬੀਆਂ ਪਿੰਡ ਪੈ ਜਾਂਦਾ। ਓਨਰ ਆ ਦੋਨੇ ਜਾਨਵਰਾਂ ਦਾ ਬਾਈ ਰਾਜਾ, ਕਾਲ ਕਰ ਲਿਓ। ਘੋੜੀ ਦਾ ਜਿਹੜਾ ਮੁੱਲ ਰੱਖਿਆ ਦੋ ਸੱਠ, ਬਸ਼ੇਰੀ ਦਾ ਮੁੱਲ ਪੰਜ ਲੱਖ ਸੱਠ ਹਜ਼ਾਰ ਰੁਪਈਆ ਰੱਖਿਆ। ਮੌਕੇ ਤੇ ਮਾਣਤਾਣ ਮਾੜਾ ਮੋਟਾ ਹੋ ਜਾਊਗਾ ਦੋਸਤੋ।